ਚੱਲੋ ਚੱਲੀਏ, ਚੱਲੋ ਜੀ ਚੱਲੋ ਚੱਲੀਏ, ਗੁਰਾਂ ਦੇ ਡੇਰੇ ਬਿਆਸ ਨੂੰ, ਗੁਰਾਂ ਨੇ ਸਾਨੂੰ ਵਾਜ ਮਾਰੀ ਐ। ਚੱਲੋ ਚੱਲੀਏ, ਚੱਲੋ ਜੀ ਚੱਲੋ ਚੱਲੀਏ, ਗੁਰਾਂ ਦੇ ਡੇਰੇ ਬਿਆਸ ਨੂੰ, ਗੁਰਾਂ ਨੇ ਸਾਨੂੰ ਵਾਜ ਮਾਰੀ ਐ। ਚੱਲੋ ਕਰੀਏ, ਚੱਲੋ ਜੀ ਜਾ ਕੇ ਕਰੀਏ, ਗੁਰਾਂ ਦੇ ਡੇਰੇ ਦਰਸ਼ਨ, ਗੁਰਾਂ ਨੇ ਸਾਨੂੰ ਵਾਜ ਮਾਰੀ ਐ। ਚੱਲੋ ਚੱਲੀਏ, ਚੱਲੋ ਜੀ ਚੱਲੋ ਚੱਲੀਏ, ਗੁਰਾਂ ਦੇ ਡੇਰੇ ਬਿਆਸ ਨੂੰ, ਗੁਰਾਂ ਨੇ ਸਾਨੂੰ ਵਾਜ ਮਾਰੀ ਐ। ਚੱਲੋ ਕਰੀਏ, ਚੱਲੋ ਜੀ ਜਾ ਕੇ ਕਰੀਏ, ਗੁਰਾਂ ਦੇ ਡੇਰੇ ਦਰਸ਼ਨ, ਗੁਰਾਂ ਨੇ ਸਾਨੂੰ ਵਾਜ ਮਾਰੀ ਐ। ਚੱਲੋ ਚੱਲੀਏ, ਚੱਲੋ ਜੀ ਚੱਲੋ ਚੱਲੀਏ, ਗੁਰਾਂ ਦੇ ਡੇਰੇ ਬਿਆਸ ਨੂੰ, ਗੁਰਾਂ ਨੇ ਸਾਨੂੰ ਵਾਜ ਮਾਰੀ ਐ। ਭਾਈਆਂ ਵਿੱਚੋਂ ਕੋਈ ਇੱਕ ਸ਼ਬਦ ਸੁਣਾਵੋ ਜੀ, ਸ਼ਬਦ ਦੇ ਵਿੱਚ ਗੁਣ ਬਾਬਾ ਜੀ ਦੇ ਗਾਵੋ ਜੀ। ਭਾਈਆਂ ਵਿੱਚੋਂ ਕੋਈ ਇੱਕ ਸ਼ਬਦ ਸੁਣਾਵੋ ਜੀ, ਸ਼ਬਦ ਦੇ ਵਿੱਚ ਗੁਣ ਬਾਬਾ ਜੀ ਦੇ ਗਾਵੋ ਜੀ। ਚੱਲੋ ਬੋਲੀਏ, ਚੱਲੋ ਜੀ ਚੱਲੋ ਬੋਲੀਏ, ਗੁਰੂ ਨੂੰ ਰਾਧਾ ਸੁਆਮੀ, ਗੁਰਾਂ ਨੇ ਸਾਨੂੰ ਵਾਜ ਮਾਰੀ ਐ। ਚੱਲੋ ਚੱਲੀਏ, ਚੱਲੋ ਜੀ ਚੱਲੋ ਚੱਲੀਏ, ਗੁਰੂ ਦੇ ਡੇਰੇ ਬਿਆਸ ਨੂੰ, ਗੁਰੂ ਨੇ ਸਾਨੂੰ ਵਾਜ ਮਾਰੀ ਐ। ਚੱਲੋ ਕਰੀਏ, ਚੱਲੋ ਜੀ ਜਾ ਕੇ ਕਰੀਏ, ਗੁਰੂ ਦੇ ਡੇਰੇ ਦਰਸ਼ਨ, ਗੁਰੂ ਨੇ ਸਾਨੂੰ ਵਾਜ ਮਾਰੀ ਐ। ਚੱਲੋ ਚੱਲੀਏ, ਚੱਲੋ ਜੀ ਚੱਲੋ ਚੱਲੀਏ, ਗੁਰੂ ਦੇ ਡੇਰੇ ਬਿਆਸ ਨੂੰ, ਗੁਰੂ ਨੇ ਸਾਨੂੰ ਵਾਜ ਮਾਰੀ ਐ। ਭਰ ਭਰ ਬੱਸਾਂ ਦੇਖੋ ਡੇਰੇ ਵੱਲ ਜਾਂਦੀਆਂ, ਸਤਸੰਗ ਘਰਾਂ ਵਿੱਚ ਰੁਕ ਰੁਕ ਜਾਂਦੀਆਂ। ਭਰ ਭਰ ਬੱਸਾਂ ਦੇਖੋ ਡੇਰੇ ਵੱਲ ਜਾਂਦੀਆਂ, ਸਤਸੰਗ ਘਰਾਂ ਵਿੱਚ ਰੁਕ ਰੁਕ ਜਾਂਦੀਆਂ। ਲਾਈਆਂ ਰੌਣਕਾਂ ਬਾਬੇ ਨੇ ਲਾਈਆਂ ਰੌਣਕਾਂ, ਚੱਲੋ ਜੀ ਅਸੀਂ ਮਾਣੀਏ, ਗੁਰਾਂ ਨੇ ਸਾਨੂੰ ਵਾਜ ਮਾਰੀ ਐ।
ਚੱਲੋ ਚੱਲੀਏ, ਚੱਲੋ ਜੀ ਚੱਲੋ ਚੱਲੀਏ, ਗੁਰਾਂ ਦੇ ਡੇਰੇ ਬਿਆਸ ਨੂੰ, ਗੁਰਾਂ ਨੇ ਸਾਨੂੰ ਆਵਾਜ਼ ਮਾਰੀ ਐ। ਚੱਲੋ ਕਰੀਏ, ਚੱਲੋ ਜੀ ਜਾ ਕੇ ਕਰੀਏ, ਗੁਰਾਂ ਦੇ ਡੇਰੇ ਦਰਸ਼ਨ, ਗੁਰਾਂ ਨੇ ਸਾਨੂੰ ਆਵਾਜ਼ ਮਾਰੀ ਐ। ਚੱਲੋ ਚੱਲੀਏ, ਚੱਲੋ ਜੀ ਚੱਲੋ ਚੱਲੀਏ, ਗੁਰਾਂ ਦੇ ਡੇਰੇ ਬਿਆਸ ਨੂੰ, ਗੁਰਾਂ ਨੇ ਸਾਨੂੰ ਆਵਾਜ਼ ਮਾਰੀ ਐ। ਕਿੰਨਾ ਸੋਹਣਾ ਦੇਖੋ ਅੱਜ ਸਜਿਆ ਪੰਡਾਲ ਏ, ਕਰਨਾ ਏ ਮੈਂ ਵੀ ਇੱਕ ਬੇਨਤੀ ਸਵਾਲ ਏ। ਕਿੰਨਾ ਸੋਹਣਾ ਦੇਖੋ ਅੱਜ ਸਜਿਆ ਪੰਡਾਲ ਏ, ਕਰਨਾ ਏ ਮੈਂ ਵੀ ਇੱਕ ਬੇਨਤੀ ਸਵਾਲ ਏ। ਦੇ ਦੋ ਦਰਸ਼ਨ ਗੁਰੂ ਜੀ, ਦੇ ਦੋ ਦਰਸ਼ਨ, ਜਪਾਂ ਮੈਂ ਜਦੋਂ ਨਾਮ ਨੂੰ, ਗੁਰਾਂ ਨੇ ਸਾਨੂੰ ਆਵਾਜ਼ ਮਾਰੀ ਐ। ਚੱਲੋ ਚੱਲੀਏ, ਚੱਲੋ ਜੀ ਚੱਲੋ ਚੱਲੀਏ, ਗੁਰਾਂ ਦੇ ਡੇਰੇ ਬਿਆਸ ਨੂੰ, ਗੁਰਾਂ ਨੇ ਸਾਨੂੰ ਆਵਾਜ਼ ਮਾਰੀ ਐ। ਚੱਲੋ ਕਰੀਏ, ਚੱਲੋ ਜੀ ਜਾ ਕੇ ਕਰੀਏ, ਗੁਰਾਂ ਦੇ ਡੇਰੇ ਦਰਸ਼ਨ, ਗੁਰਾਂ ਨੇ ਸਾਨੂੰ ਆਵਾਜ਼ ਮਾਰੀ ਐ। ਚੱਲੋ ਚੱਲੀਏ, ਚੱਲੋ ਜੀ ਚੱਲੋ ਚੱਲੀਏ, ਗੁਰਾਂ ਦੇ ਡੇਰੇ ਬਿਆਸ ਨੂੰ, ਗੁਰਾਂ ਨੇ ਸਾਨੂੰ ਆਵਾਜ਼ ਮਾਰੀ ਐ। ਗੁਰਾਂ ਨੇ ਸਾਨੂੰ ਆਵਾਜ਼ ਮਾਰੀ ਐ। ਨਦੀਏ ਬਿਆਸ ਦੀਏ, ਤੇਰੇ ਕੰਢੇ ਉੱਤੇ ਇੱਕ ਸਾਧੂ ਦਾ ਡੇਰਾ ਏ। ਨਦੀਏ ਬਿਆਸ ਦੀਏ, ਤੇਰੇ ਕੰਢੇ ਉੱਤੇ ਇੱਕ ਸਾਧੂ ਦਾ ਡੇਰਾ ਏ। ਨਾਮ ਦਾ ਸਰੂਪ ਜਿੱਥੇ, ਨਾਮ ਦਾ ਸਰੂਪ ਜਿੱਥੇ ਕਰਦਾ ਬਸੇਰਾ ਏ। ਨਦੀਏ ਬਿਆਸ ਦੀਏ, ਤੇਰੇ ਕੰਢੇ ਉੱਤੇ ਇੱਕ ਸਾਧੂ ਦਾ ਡੇਰਾ ਏ। ਨਦੀਏ ਬਿਆਸ ਦੀਏ, ਨਦੀਏ ਬਿਆਸ ਦੀਏ।
ਜੰਗਲ ਸੀ ਬੇਲਾ ਸੀਗਾ, ਸੀਗੇ ਇੱਥੇ ਟੋਏ ਟਿੱਬੇ। ਵਸ ਗਿਆ ਸ਼ਹਿਰ ਉਸ ਜੋਗੀ ਪਾਇਆ ਪੈਰ ਜਿੱਥੇ। ਜੰਗਲ ਸੀ ਬੇਲਾ ਸੀਗਾ, ਸੀਗੇ ਇੱਥੇ ਟੋਏ ਟਿੱਬੇ। ਵਸ ਗਿਆ ਸ਼ਹਿਰ ਉਸ ਜੋਗੀ ਪਾਇਆ ਪੈਰ ਜਿੱਥੇ। ਅੱਜ ਇਸ ਧਰਤੀ ਦਾ, ਅੱਜ ਇਸ ਧਰਤੀ ਦਾ, ਅੱਜ ਇਸ ਧਰਤੀ ਦਾ ਨਵਾਂ ਹੀ ਸਵੇਰਾ ਏ। ਨਦੀਏ ਬਿਆਸ ਦੀਏ, ਤੇਰੇ ਕੰਢੇ ਉੱਤੇ ਇੱਕ ਸਾਧੂ ਦਾ ਡੇਰਾ ਏ। ਨਦੀਏ ਬਿਆਸ ਦੀਏ, ਨਦੀਏ ਬਿਆਸ ਦੀਏ। ਮਿਲਦੀਆਂ ਸੇਵਾ ਦਾਤਾਂ, ਸਤਸੰਗ ਚੱਲਦੇ। ਸੱਚੇ ਸੌਦੇ ਹੁੰਦੇ ਇੱਥੇ, ਕਿਸੇ ਨੂੰ ਨਾ ਛਲਦੇ। ਮਿਲਦੀਆਂ ਸੇਵਾ ਦਾਤਾਂ, ਸਤਸੰਗ ਚੱਲਦੇ। ਸੱਚੇ ਸੌਦੇ ਹੁੰਦੇ ਇੱਥੇ, ਕਿਸੇ ਨੂੰ ਨਾ ਛਲਦੇ। ਸਭ ਦਾ ਹੀ ਸਾਂਝਾ ਹੈ ਉਹ, ਸਭ ਦਾ ਹੀ ਸਾਂਝਾ ਹੈ ਉਹ, ਸਭ ਦਾ ਹੀ ਸਾਂਝਾ ਹੈ ਉਹ, ਤੇਰਾ ਏ ਨਾ ਮੇਰਾ ਏ। ਨਦੀਏ ਬਿਆਸ ਦੀਏ, ਤੇਰੇ ਕੰਢੇ ਉੱਤੇ ਇੱਕ ਸਾਧੂ ਦਾ ਡੇਰਾ ਏ। ਨਦੀਏ ਬਿਆਸ ਦੀਏ, ਨਦੀਏ ਬਿਆਸ ਦੀਏ। ਨੀਵਿਆਂ ਨੇ ਇੱਥੇ ਆ ਕੇ ਉੱਚਿਆਂ ਨਾਲ ਲਾਈਆਂ ਨੇ, ਉੱਚਿਆਂ ਨੇ ਨੀਵਿਆਂ ਨਾਲ ਦਿਲ ਤੋਂ ਨਿਭਾਈਆਂ ਨੇ। ਨੀਵਿਆਂ ਨੇ ਇੱਥੇ ਆ ਕੇ ਉੱਚਿਆਂ ਨਾਲ ਲਾਈਆਂ ਨੇ, ਉੱਚਿਆਂ ਨੇ ਨੀਵਿਆਂ ਨਾਲ ਦਿਲ ਤੋਂ ਨਿਭਾਈਆਂ ਨੇ। ਭੇਦ ਭਾਵ ਇੱਥੇ ਨਾ ਕੋਈ, ਭੇਦ ਭਾਵ ਇੱਥੇ ਨਾ ਕੋਈ, ਭੇਦ ਭਾਵ ਇੱਥੇ ਨਾ ਕੋਈ, ਝਗੜਾ ਨਾ ਚੇਰਾ ਏ। ਨਦੀਏ ਬਿਆਸ ਦੀਏ, ਤੇਰੇ ਕੰਢੇ ਉੱਤੇ ਇੱਕ ਸਾਧੂ ਦਾ ਡੇਰਾ ਏ। ਨਦੀਏ ਬਿਆਸ ਦੀਏ, ਤੇਰੇ ਕੰਢੇ ਉੱਤੇ ਇੱਕ ਸਾਧੂ ਦਾ ਡੇਰਾ ਏ। ਨਾਮ ਦਾ ਸਰੂਪ ਜਿੱਥੇ ਕਰਦਾ ਬਸੇਰਾ ਏ। ਨਦੀਏ ਬਿਆਸ ਦੀਏ, ਤੇਰੇ ਕੰਢੇ ਉੱਤੇ ਇੱਕ ਜੋਗੀ ਦਾ ਡੇਰਾ ਏ। ਨਦੀਏ ਬਿਆਸ ਦੀਏ, ਤੇਰੇ ਕੰਢੇ ਉੱਤੇ ਇੱਕ ਸਾਧੂ ਦਾ ਡੇਰਾ ਏ। ਨਦੀਏ ਬਿਆਸ ਦੀਏ, ਨਦੀਏ ਬਿਆਸ ਦੀਏ।
ਮਿੱਟੀ ਦਾ ਪੁਤਲਾ ਬੰਦਾ ਮਿੱਟੀ ਵਿੱਚ ਮਿਲ ਜਾਂਦਾ ਏ। ਮਿੱਟੀ ਦਾ ਪੁਤਲਾ ਬੰਦਾ ਮਿੱਟੀ ਵਿੱਚ ਮਿਲ ਜਾਂਦਾ ਏ। ਰੱਖਦਾ ਵਜੂਦ ਜਿਹੜਾ ਨਾਮ ਨੂੰ ਧਿਆਂਦਾ ਏ। ਰੱਖਦਾ ਵਜੂਦ ਜਿਹੜਾ ਨਾਮ ਨੂੰ ਧਿਆਂਦਾ ਏ। ਗੁਰੂ ਚਰਨਾਂ 'ਚ ਜਿਹੜਾ ਸੀਸ ਨੂੰ ਝੁਕਾਂਦਾ ਏ। ਗੁਰੂ ਚਰਨਾਂ 'ਚ ਜਿਹੜਾ ਸੀਸ ਨੂੰ ਝੁਕਾਂਦਾ ਏ। ਰੱਖਦਾ ਵਜੂਦ ਜਿਹੜਾ ਨਾਮ ਨੂੰ ਧਿਆਂਦਾ ਏ। ਰੱਖਦਾ ਵਜੂਦ ਜਿਹੜਾ ਨਾਮ ਨੂੰ ਧਿਆਂਦਾ ਏ। ਮਿੱਟੀ ਦਾ ਪੁਤਲਾ ਬੰਦਾ ਮਿੱਟੀ ਵਿੱਚ ਮਿਲ ਜਾਂਦਾ ਏ। ਮਿੱਟੀ ਦਾ ਪੁਤਲਾ ਬੰਦਾ ਮਿੱਟੀ ਵਿੱਚ ਮਿਲ ਜਾਂਦਾ ਏ। ਰੱਖਦਾ ਵਜੂਦ ਜਿਹੜਾ ਨਾਮ ਨੂੰ ਧਿਆਂਦਾ ਏ। ਰੱਖਦਾ ਵਜੂਦ ਜਿਹੜਾ ਨਾਮ ਨੂੰ ਧਿਆਂਦਾ ਏ। ਮਿੱਟੀ ਦਾ ਪੁਤਲਾ ਬੰਦਾ, ਮਿੱਟੀ ਦਾ ਪੁਤਲਾ ਬੰਦਾ। ਉਂਝ ਭਾਵੇਂ ਦੁਨੀਆ ਤੇ ਲੱਖਾਂ ਲੋਕ ਜੀਂਦੇ ਨੇ, ਹੁੰਦੇ ਨੇ ਨੂਰਾਨੀ ਜਿਹੜੇ ਨਾਮ ਰਸ ਪੀਂਦੇ ਨੇ। ਉਂਝ ਭਾਵੇਂ ਦੁਨੀਆ ਤੇ ਲੱਖਾਂ ਲੋਕ ਜੀਂਦੇ ਨੇ, ਹੁੰਦੇ ਨੇ ਨੂਰਾਨੀ ਜਿਹੜੇ ਨਾਮ ਰਸ ਪੀਂਦੇ ਨੇ। ਮਿੱਠਾ ਮਿੱਠਾ ਬੋਲ ਜਿਹੜਾ ਮਨ ਨੂੰ ਨਿਵਾਂਦਾ ਏ। ਮਿੱਠਾ ਮਿੱਠਾ ਬੋਲ ਜਿਹੜਾ ਮਨ ਨੂੰ ਨਿਵਾਂਦਾ ਏ। ਰੱਖਦਾ ਵਜੂਦ ਜਿਹੜਾ ਨਾਮ ਨੂੰ ਧਿਆਂਦਾ ਏ। ਰੱਖਦਾ ਵਜੂਦ ਜਿਹੜਾ ਨਾਮ ਨੂੰ ਧਿਆਂਦਾ ਏ। ਮਿੱਟੀ ਦਾ ਪੁਤਲਾ ਬੰਦਾ ਮਿੱਟੀ ਵਿੱਚ ਮਿਲ ਜਾਂਦਾ ਏ। ਰੱਖਦਾ ਵਜੂਦ ਜਿਹੜਾ ਨਾਮ ਨੂੰ ਧਿਆਂਦਾ ਏ। ਰੱਖਦਾ ਵਜੂਦ ਜਿਹੜਾ ਨਾਮ ਨੂੰ ਧਿਆਂਦਾ ਏ। ਮਿੱਟੀ ਦਾ ਪੁਤਲਾ ਬੰਦਾ, ਮਿੱਟੀ ਦਾ ਪੁਤਲਾ ਬੰਦਾ।
ਕੱਚੇ ਰੰਗਾਂ ਵਾਂਗ ਜ਼ਿੰਦਗੀ ਚੜ੍ਹਦੀ ਤੇ ਲਹਿੰਦੀ ਏ, ਆਪਣੇ ਹੀ ਕਰਮਾਂ 'ਚ ਫਸੀ ਦੁੱਖ ਸਹਿੰਦੀ ਏ। ਕੱਚੇ ਰੰਗਾਂ ਵਾਂਗ ਜ਼ਿੰਦਗੀ ਚੜ੍ਹਦੀ ਤੇ ਲਹਿੰਦੀ ਏ, ਆਪਣੇ ਹੀ ਕਰਮਾਂ 'ਚ ਫਸੀ ਦੁੱਖ ਸਹਿੰਦੀ ਏ। ਦੁੱਖ ਸੁੱਖ ਭਾਣਾ ਮੰਨ ਜਿਹੜਾ ਸਹਿ ਜਾਂਦਾ ਏ, ਦੁੱਖ ਸੁੱਖ ਭਾਣਾ ਮੰਨ ਜਿਹੜਾ ਸਹਿ ਜਾਂਦਾ ਏ, ਰੱਖਦਾ ਵਜੂਦ ਜਿਹੜਾ ਨਾਮ ਨੂੰ ਧਿਆਂਦਾ ਏ, ਰੱਖਦਾ ਵਜੂਦ ਜਿਹੜਾ ਨਾਮ ਨੂੰ ਧਿਆਂਦਾ ਏ। ਮਿੱਟੀ ਦਾ ਪੁਤਲਾ ਬੰਦਾ ਮਿੱਟੀ ਵਿੱਚ ਮਿਲ ਜਾਂਦਾ ਏ, ਰੱਖਦਾ ਵਜੂਦ ਜਿਹੜਾ ਨਾਮ ਨੂੰ ਧਿਆਂਦਾ ਏ, ਰੱਖਦਾ ਵਜੂਦ ਜਿਹੜਾ ਨਾਮ ਨੂੰ ਧਿਆਂਦਾ ਏ। ਮਿੱਟੀ ਦਾ ਪੁਤਲਾ ਬੰਦਾ, ਮਿੱਟੀ ਦਾ ਪੁਤਲਾ ਬੰਦਾ। ਕਰਮ ਕਮਾਈਏ ਐਸੇ ਬਣ ਜੇ ਕਹਾਣੀ ਕੋਈ, ਸਾਡੀ ਹੀ ਮਿਸਾਲ ਦੇਵੇ ਦੁਨੀਆ ਤੇ ਹਰ ਕੋਈ। ਕਰਮ ਕਮਾਈਏ ਐਸੇ ਬਣ ਜੇ ਕਹਾਣੀ ਕੋਈ, ਸਾਡੀ ਹੀ ਮਿਸਾਲ ਦੇਵੇ ਦੁਨੀਆ ਤੇ ਹਰ ਕੋਈ। ਖੁਸ਼ੀ ਖੁਸ਼ੀ ਦੁੱਖ ਜਿਹੜਾ ਦੂਜੇ ਦੇ ਵੰਡਾਂਦਾ ਏ, ਖੁਸ਼ੀ ਖੁਸ਼ੀ ਦੁੱਖ ਜਿਹੜਾ ਦੂਜੇ ਦੇ ਵੰਡਾਂਦਾ ਏ, ਰੱਖਦਾ ਵਜੂਦ ਜਿਹੜਾ ਨਾਮ ਨੂੰ ਧਿਆਂਦਾ ਏ, ਰੱਖਦਾ ਵਜੂਦ ਜਿਹੜਾ ਨਾਮ ਨੂੰ ਧਿਆਂਦਾ ਏ। ਮਿੱਟੀ ਦਾ ਪੁਤਲਾ ਬੰਦਾ ਮਿੱਟੀ ਵਿੱਚ ਮਿਲ ਜਾਂਦਾ ਏ, ਮਿੱਟੀ ਦਾ ਪੁਤਲਾ ਬੰਦਾ ਮਿੱਟੀ ਵਿੱਚ ਮਿਲ ਜਾਂਦਾ ਏ। ਰੱਖਦਾ ਵਜੂਦ ਜਿਹੜਾ ਨਾਮ ਨੂੰ ਧਿਆਂਦਾ ਏ, ਰੱਖਦਾ ਵਜੂਦ ਜਿਹੜਾ ਨਾਮ ਨੂੰ ਧਿਆਂਦਾ ਏ। ਗੁਰੂ ਚਰਨਾਂ 'ਚ ਜਿਹੜਾ ਸੀਸ ਨੂੰ ਝੁਕਾਂਦਾ ਏ, ਗੁਰੂ ਚਰਨਾਂ 'ਚ ਜਿਹੜਾ ਸੀਸ ਨੂੰ ਝੁਕਾਂਦਾ ਏ, ਰੱਖਦਾ ਵਜੂਦ ਜਿਹੜਾ ਨਾਮ ਨੂੰ ਧਿਆਂਦਾ ਏ, ਰੱਖਦਾ ਵਜੂਦ ਜਿਹੜਾ ਨਾਮ ਨੂੰ ਧਿਆਂਦਾ ਏ। ਮਿੱਟੀ ਦਾ ਪੁਤਲਾ ਬੰਦਾ ਮਿੱਟੀ ਵਿੱਚ ਮਿਲ ਜਾਂਦਾ ਏ, ਮਿੱਟੀ ਦਾ ਪੁਤਲਾ ਬੰਦਾ ਮਿੱਟੀ ਵਿੱਚ ਮਿਲ ਜਾਂਦਾ ਏ। ਰੱਖਦਾ ਵਜੂਦ ਜਿਹੜਾ ਨਾਮ ਨੂੰ ਧਿਆਂਦਾ ਏ, ਰੱਖਦਾ ਵਜੂਦ ਜਿਹੜਾ ਨਾਮ ਨੂੰ ਧਿਆਂਦਾ ਏ। ਮਿੱਟੀ ਦਾ ਪੁਤਲਾ ਬੰਦਾ, ਮਿੱਟੀ ਦਾ ਪੁਤਲਾ ਬੰਦਾ।